ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ P S P C L ਵਾਲੇ ਚੈਨਲ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਸਾਥੀ ਵੀਰਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਇਹ ਵੀਡੀਓ ਬਣਾਉਣ ਦਾ ਜਿਹੜਾ ਆਪਣਾ ਮਕਸਦ ਹੈ ਬਈ, ਉਹ ਸਹੀ ਤੇ ਗਲਤ ਦਾ ਫੈਸਲਾ ਕਰਨਾ ਹੈਗਾ। ਤੇ ਕੁਝ ਕੁ ਦਿਨਾਂ ਤੋਂ ਆਪਾਂ ਸਾਰੇ ਹੀ ਦੇਖ ਰਹੇ ਹਾਂ ਵੀ ਬਹੁਤ ਸਾਰੇ ਕੈਂਡੀਡੇਟ ਇੱਕ ਪਾਸੇ ਹੋਏ ਖੜ੍ਹੇ ਨੇ ਤੇ ਕੁਝ ਇੱਕ ਕੈਂਡੀਡੇਟ ਇੱਕ ਪਾਸੇ ਹੋਏ ਖੜ੍ਹੇ ਨੇ। ਤੇ ਉਹ ਬੰਦੇ ਬਈ ਜਿਹੜੇ ਛੱਬੀ ਸੌ ਅਪ੍ਰੈਂਟਿਸਸ਼ਿਪ ਪੇਪਰ ਹੁਣ ਪਾਸ ਕਰ ਚੁੱਕੇ ਨੇ, ਉਹਨਾਂ ਦੀ ਗੱਲ ਤਾਂ ਬਈ ਠੀਕ ਹੈ, ਪਰ ਬਈ ਕੁਝ ਇੱਕ ਸਾਥੀ, ਕੁਝ ਇੱਕ ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਦਾ ਬਈ ਛੱਬੀ ਸੌ ਅਪ੍ਰੈਂਟਿਸਸ਼ਿਪ ਪੇਪਰ ਦੇ ਵਿੱਚ ਨਾਮ ਨਹੀਂ ਆਇਆ, ਪਰ ਉਹ ਫਿਰ ਵੀ ਬਈ ਆਪਣੀ ਮਨਮਾਨੀ ਕਰਨ ਦੇ ਲਈ ਛੱਬੀ ਸੌ ਦੇ ਛੱਬੀ ਸੌ ਕੈਂਡੀਡੇਟ ਨੂੰ ਗਲਤ ਰਾਹ ਦੇ ਉੱਤੇ ਤੋਰ ਰਹੇ ਨੇ, ਕਿਉਂਕਿ ਬਈ ਉਹਨਾਂ ਦਾ ਆਪਦਾ ਤਾਂ ਨਾਮ ਨਹੀਂ ਆਇਆ ਤੇ ਉਹ ਬਾਕੀ ਕੈਂਡੀਡੇਟ ਜਿਹੜੇ ਸਿਲੈਕਟ ਹੋਏ ਨੇ ਉਹਨਾਂ ਦੀ ਭਰਤੀ ਨੂੰ ਵੀ ਬਈ ਲੇਟ ਕਰਾਉਣਾ ਚਾਹੁੰਦੇ ਨੇ, ਜੋ ਕਿ ਬਈ ਉਹਨਾਂ ਨੇ ਤੁਹਾਡੇ ਸਾਹਮਣੇ ਹੀ ਹੈ। ਅੱਠ ਤਰੀਕ ਨੂੰ ਉਹ ਉੱਥੇ ਗਏ ਸੀ ਤੇ ਉਹਨਾਂ ਨੇ ਬਈ ਉਹ ਕਰਵਾ ਵੀ ਬਈ ਦਿੱਤਾ ਜਿਹੜਾ ਕੰਮ ਨਹੀਂ ਹੋਣਾ ਚਾਹੀਦਾ ਸੀ। ਆਪਾਂ ਇੱਥੇ ਬਈ ਕਿਸੇ ਇੱਕ ਬੰਦੇ ਦੀ ਕੋਈ ਵਿਰੋਧਤਾ ਨਹੀਂ ਕਰਦੇ ਵੀ ਉਹਨਾਂ ਨੇ ਧਰਨਾ ਕਿਉਂ ਲਾਇਆ ਜਾਂ ਲਾਉਣਾ ਚਾਹੀਦਾ ਸੀ ਜਾਂ ਨਹੀਂ ਲਾਉਣਾ ਚਾਹੀਦਾ ਸੀ। ਆਪਾਂ ਸਹੀ ਗਲਤ ਦੀ ਪਛਾਣ ਤੁਹਾਨੂੰ ਕਰਾਉਣੀ ਚਾਹੁੰਦੇ ਹਾਂ। ਜੇਕਰ ਇਹ ਵੀਡੀਓ ਮੇਰੀ ਛੱਬੀ ਸੌ ਕੈਂਡੀਡੇਟ ਤੱਕ ਪਹੁੰਚਦੀ ਹੈ ਤਾਂ ਤੁਸੀਂ ਬਈ ਸਾਰੀ ਆਪਣੇ ਅੰਦਰੋਂ ਆਵਾਜ਼ ਨਾਲ ਸੁਣ ਕੇ ਦੇਖੋ ਵੀ ਜੋ ਹੋਇਆ ਬਈ ਉਹ ਸਹੀ ਹੋਇਆ ਜਾਂ ਗਲਤ ਹੋਇਆ। ਇਹ ਮੈਂ ਕਹਿਣਾ ਇਸ ਕਰਕੇ ਚਾਹੁੰਦਾ ਕਿਉਂਕਿ ਬਈ ਜਿਹੜਾ ਮਹਿਕਮੇ ਦੇ ਬੰਦੇ ਨੇ ਉਹ ਬਈ ਬਹੁਤ ਵਧੀਆ ਤਰੀਕੇ ਨਾਲ ਆਪਣੇ ਸਾਰੀ ਮਤਲਬ ਕੈਂਡੀਡੇਟਾਂ ਨੂੰ ਡੀਲ ਕਰਦੇ ਨੇ। ਉੱਥੇ ਕੋਈ ਵੀ ਜਾ ਕੇ ਆ ਸਕਦਾ ਬਈ, ਮੈਂ ਵੀ ਜਾ ਕੇ ਆਇਆ ਇੱਕ ਵਾਰ। ਕੁਝ ਮਤਲਬ ਆਪਣੀ ਅਪ੍ਰੈਂਟਿਸਸ਼ਿਪ ਦੇ ਨਾਲ ਸੰਬੰਧਿਤ ਨਹੀਂ ਸੀ ਬਈ, ਪਰ ਮੈਂ ਜੋ ਜਾਣਕਾਰੀ ਲੈ ਕੇ ਆਇਆ ਮੈਨੂੰ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਮਿਲੀ। ਠੀਕ ਹੈ ਜੀ।
ਸੋ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਬਈ ਜੋ ਵੀ ਆਪਣਾ ਆਪਾਂ ਵਿਸ਼ਾ ਤੁਹਾਡੇ ਸਾਹਮਣੇ ਤੁਸੀਂ ਥੰਬਨੇਲ ਉੱਤੇ ਦੇਖ ਹੀ ਰਹੇ ਹੋ ਵੀ ਕੀ ਕੁਝ ਲਿਖਿਆ ਹੋਇਆ ਹੈ, ਵੀ ਲਿਸਟ ਹੈ ਜਿਹੜੀ ਆਪਣੀ ਫਾਈਨਲ, ਉਹਦਾ ਲੇਟ ਹੋਣ ਦਾ ਅਸਲ ਕਾਰਨ ਕੀ ਹੈ। ਤੇ ਜਿਹੜੇ ਬਈ ਪ੍ਰਾਈਵੇਟ ਬੰਦੇ ਨੇ, ਜਿਹੜੇ ਬਈ ਜਿਨ੍ਹਾਂ ਦਾ ਇਸ ਟਾਈਮ ਛੱਬੀ ਸੌ ਕੈਂਡੀਡੇਟ ਦੇ ਵਿੱਚ ਨਾਮ ਨਹੀਂ ਆਇਆ ਨਾ, ਉਹ ਤੁਹਾਨੂੰ ਸਾਰਿਆਂ ਨੂੰ ਲਗਭਗ ਹੁਣ ਪਤਾ ਹੀ ਹੈ, ਜਿਹੜੀ ਅਪ੍ਰੈਂਟਿਸਸ਼ਿਪ ਹੈ ਬਈ ਉਹ ਪ੍ਰਾਈਵੇਟ ਜਾਂ ਕਿਸੇ ਵੀ ਬਾਹਰੋਂ ਕਿਸੇ ਵੀ ਹੋਰ ਤਰੀਕੇ ਨਾਲ ਕਰ ਰਹੇ ਨੇ, ਹਨਾ। ਚੱਲੂਗੀ ਜਾਂ ਨਾ ਚੱਲੂਗੀ ਉਹ ਬਈ ਆਪਾਂ ਨੂੰ ਨਹੀਂ ਪਤਾ। ਦੇਖੋ, ਆਪਾਂ ਨਹੀਂ ਕਹਿੰਦੇ ਵੀ ਉਹ ਨਹੀਂ ਚੱਲੂਗੀ, ਚੱਲੇ ਬਈ ਬੇਸ਼ੱਕ ਚੱਲੇ, ਠੀਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਪਰ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਉਹਨਾਂ ਦਾ ਸੰਬੰਧ ਛੱਬੀ ਸੌ ਕੈਂਡੀਡੇਟ ਨਾਲੋਂ ਟੁੱਟ ਚੁੱਕਿਆ। ਮਤਲਬ ਵੀ ਉਹ ਛੱਬੀ ਸੌ ਬੰਦਾ ਜਿਹੜਾ ਮਤਲਬ ਅਪ੍ਰੈਂਟਿਸਸ਼ਿਪ ਦੇ ਵਿੱਚ ਹੁਣ ਸਿਲੈਕਟ ਹੋਇਆ, ਉਹਨਾਂ ਦੇ ਕੰਮਾਂ ਦੇ ਵਿੱਚ ਬਈ ਉਹ ਇਨਵੋਲਵ ਨਾ ਕਰਨ ਤਾਂ ਵਧੀਆ ਗੱਲ ਹੋਊਗੀ, ਠੀਕ ਹੈ। ਕਿਉਂਕਿ ਜਿਹੜੇ ਬਈ ਉਹ ਕੈਂਡੀਡੇਟ ਨੇ, ਉਹਨਾਂ ਦੀਆਂ ਮੰਗਾਂ ਛੱਬੀ ਸੌ ਕੈਂਡੀਡੇਟ ਨਾਲੋਂ ਅਲੱਗ ਹੋਣਗੀਆਂ। ਆਪਾਂ ਨੂੰ ਬਈ ਕੋਈ ਪੋਸਟ ਮੰਗਣ ਦੀ ਲੋੜ ਨਹੀਂ, ਜਿਹੜੇ ਛੱਬੀ ਸੌ ਕੈਂਡੀਡੇਟ ਹੋ ਤੁਸੀਂ, ਠੀਕ ਹੈ ਨਾ, ਤੁਹਾਨੂੰ ਪੋਸਟ ਸੌ ਪਰਸੈਂਟ ਮਿਲੂਗੀ ਹੀ ਮਿਲੂਗੀ, ਅੱਗੇ ਵੀ ਮਿਲਦੀ ਆਈ ਆ, ਉਸੇ ਤਰੀਕੇ ਨਾਲ ਹੁਣ ਵੀ ਮਿਲੂਗੀ। ਪਰ ਬਈ ਉਹ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਗਿਣਤੀ ਬਹੁਤ ਘੱਟ ਹੈ, ਤਾਂ ਹੀ ਬਈ ਤੁਸੀਂ ਦੇਖ ਹੀ ਲਿਆ ਹੋਊਗਾ ਧਰਨੇ ਦੇ ਉੱਤੇ ਵੀ ਬਈ ਉਹ ਉਹੀ ਅੱਠ ਦਸ ਜਾਣੇ ਜਾਂ ਪੰਦਰਾਂ ਜਾਣੇ ਸੀ, ਉਹਨਾਂ ਦੀ ਗਿਣਤੀ ਬਹੁਤ ਘੱਟ ਹੈ। ਆਪਣੇ ਵਿੱਚ ਉਹ ਇਨਵੋਲਵ ਤਾਂ ਕਰ ਰਹੇ ਨੇ ਵੀ ਆਪਣੀ ਗਿਣਤੀ ਜ਼ਿਆਦਾ ਹੈ, ਵੀ ਆਪਣੇ ਸਿਰ 'ਤੇ ਉਹ ਆਪਣੇ ਕੰਮ ਪਾਸ ਕਰਾਉਣਾ ਚਾਹੁੰਦੇ ਨੇ। ਕਹਿਣ ਦਾ ਭਾਵ ਵੀ ਜੋ ਵੀ ਉਹ ਤਰੀਕੇ ਨਾਲ ਕਿਸੇ ਵੀ ਪਾਸੋਂ ਇੱਧਰੋਂ ਉੱਧਰੋਂ ਕੁਝ ਵੀ ਕਰ ਰਹੇ ਨੇ, ਠੀਕ ਹੈ। ਚੱਲੂ ਜਾਂ ਨਾ ਚੱਲੂ ਉਹ ਮਹਿਕਮੇ ਦੇ ਉੱਤੇ ਹੈ, ਕਿਉਂਕਿ ਆਪਾਂ ਬਈ ਕੋਈ ਅਫਸਰ ਨਹੀਂ ਹੈਗੇ ਵੀ ਉਹ ਆਪਾਂ ਨੇ ਚਲਾਉਣੀ ਹੈ ਜਾਂ ਨਹੀਂ ਚਲਾਉਣੀ, ਉਹ ਮਹਿਕਮੇ ਦੇ ਉੱਤੇ ਹੈ ਚਲਾਉਣੀ ਜਾਂ ਨਾ ਚਲਾਉਣੀ, ਠੀਕ ਹੈ। ਪਰ ਤੁਹਾਨੂੰ ਪਤਾ ਬਈ ਜਿਹੜੇ ਛੱਬੀ ਸੌ ਦੇ ਵਿੱਚ ਸਿਲੈਕਟ ਹੋਏ ਹੋ, ਤੁਹਾਡੇ ਵਾਲੀ ਚੱਲੂਗੀ, ਠੀਕ ਹੈ ਨਾ। ਸੋ ਮੇਰੀ ਹੁਣ ਸਾਥੀ ਵੀਰਾਂ ਨੂੰ ਬੇਨਤੀ ਇਹ ਹੈ, ਜਿਹੜਾ ਛੱਬੀ ਸੌ ਸਿਲੈਕਟਡ ਕੈਂਡੀਡੇਟ ਹੈ, ਜੋ ਵੀ ਬਾਈ ਉਹਨਾਂ ਨਾਲ ਵੀ ਚਾਹੇ ਜੁੜੇ ਹੋਏ ਬੰਦੇ ਨੇ, ਉਹਨਾਂ ਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ। ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਪਰ ਬਈ ਤੁਸੀਂ ਆਪ ਸੋਚ ਕੇ ਦੇਖੋ ਵੀ ਜਿਹੜਾ ਬੰਦਾ ਬਾਈ ਇਸ ਛੱਬੀ ਸੌ ਬੰਦੇ ਦੇ ਵਿੱਚ ਸਿਲੈਕਟ ਹੋਇਆ ਹੀ ਨਹੀਂ, ਮੰਨ ਲਓ ਕੋਈ ਵੀ ਹੈ, ਚਾਹੇ ਉਹ ਵੀਹ ਬੰਦੇ ਗਏ ਉੱਥੇ, ਚਾਹੇ ਤੀਹ ਬੰਦੇ ਗਏ, ਜਦੋਂ ਬਈ ਸਿਲੈਕਟ ਹੋਏ ਹੀ ਨਹੀਂ, ਉਹ ਬਈ ਤੁਹਾਡੇ ਵਾਸਤੇ ਧਰਨੇ ਕਿਉਂ ਲਾਊਗਾ? ਇਹ ਚੀਜ਼ ਨੂੰ ਮਾੜਾ ਜਿਹਾ ਆਪਦੇ ਦਿਮਾਗ ਨੂੰ ਠੰਡਾ ਕਰਕੇ ਸੋਚੋ ਵੀ ਉਹਨੂੰ ਕੀ ਫਾਇਦਾ ਹੈ, ਦੱਸੋ। ਜਦੋਂ ਉਹ ਸਿਲੈਕਟ ਹੀ ਨਹੀਂ ਹੋਇਆ, ਉਹਨੇ ਸੋਥੋਂ ਕੀ ਲੈਣਾ ਬਈ, ਦੱਸੋ, ਠੀਕ ਹੈ ਨਾ।
ਤੇ ਬਾਕੀ ਬਈ ਜਿਹੜੇ ਧਰਨਾ ਲਾਉਣ ਦਾ ਉਹਨਾਂ ਦਾ ਅਸਲ ਕਾਰਨ ਕੀ ਸੀ? ਉਹ ਕਾਰਨ ਸੀ ਬਈ ਜਿਹੜਾ ਤੁਹਾਡੀ ਭਰਤੀ ਹੈ ਛੱਬੀ ਸੌ ਕੈਂਡੀਡੇਟ ਦੀ, ਉਹਨੂੰ ਲੇਟ ਕਰਾਉਣਾ, ਜੋ ਕਿ ਬਈ ਇੱਕ ਤਰੀਕੇ ਨਾਲ ਲੇਟ ਕਰਵਾ ਵੀ ਉਹਨਾਂ ਨੇ ਦਿੱਤੀ ਹੈ। ਸੋ ਇਹੋ ਜਿਹੇ ਬੰਦਿਆਂ ਤੋਂ ਬਈ ਸਾਵਧਾਨ ਰਹੋ, ਕਿਉਂਕਿ ਨਾ ਤਾਂ ਬਾਈ ਉਹਨਾਂ ਬੰਦਿਆਂ ਦੀ ਬੋਲਬਾਣੀ ਸਹੀ ਹੈ। ਤੁਸੀਂ ਸਾਰੇ ਹੀ ਸਾਥੀਆਂ ਨੇ ਗਰੁੱਪਾਂ ਦੇ ਵਿੱਚ ਇਹ ਚੀਜ਼ ਮਤਲਬ ਸਾਰਿਆਂ ਨੇ ਉਹ ਆਡੀਓ ਸੁਣ ਲਈ ਹੋਣੀ, ਜਿਹਦੇ ਵਿੱਚ ਬਈ ਉਹ ਤੁਹਾਨੂੰ ਨਾਲੇ ਤਾਂ ਧਰਨੇ ਉੱਤੇ ਆਉਣ ਦਾ ਸੱਦਾ ਦੇ ਰਹੇ ਨੇ, ਨਾਲੇ ਬਈ ਤੁਹਾਨੂੰ ਗਾਲਾਂ ਕੱਢ ਰਹੇ ਨੇ। ਤੁਸੀਂ ਬਈ ਜੇ ਉਹ ਆਡੀਓ ਨਹੀਂ ਸੁਣੀ ਤਾਂ ਕਮੈਂਟ ਕਰ ਦਿਓ, ਅਗਲੀ ਵੀਡੀਓ ਦੇ ਵਿੱਚ ਮੈਂ ਉਹ ਆਡੀਓ ਹੈ ਜਿਹੜੀ ਅਟੈਚ ਕਰ ਦੂੰਗਾ। ਜੇ ਕਿਸੇ ਨੂੰ ਇਤਰਾਜ਼ ਹੋਇਆ, ਮੰਨ ਕੇ ਚੱਲੋ ਵੀ ਹਾਂ ਮੈਂ ਅਸੀਂ ਕਦੋਂ ਗਾਲਾਂ ਕੱਢੀਆਂ ਨੇ, ਜੇ ਕੋਈ ਇਹ ਗੱਲ ਕਹੂਗਾ ਨਾ, ਤਾਂ ਅਗਲੀ ਵੀਡੀਓ ਦੇ ਵਿੱਚ ਮੈਂ ਉਹ ਤੁਹਾਡੀ ਗਾਲਾਂ ਵਾਲੀ ਆਡੀਓ ਹੈ ਜਿਹੜੀ ਅਟੈਚ ਕਰ ਦੂੰਗਾ। ਉਹ ਬਈ ਤੁਹਾਨੂੰ ਗਾਲਾਂ ਕੱਢ ਕੇ ਬੁਲਾ ਰਹੇ ਨੇ ਵੀ ਸਿੱਧੀ ਤਰ੍ਹਾਂ ਪਹੁੰਚ ਜਿਓ, ਨਹੀਂ ਮੈਨੂੰ ਐਂ ਗਾਲਾਂ ਕੱਢੂੰਗਾ, ਐਂ ਫਲਾਨਾ ਕਰੂੰਗਾ ਮੈਂ। ਕੀ ਗੱਲ ਬਈ, ਤੇਰਾ ਦੇਣਾ ਕੁਛ ਅਸੀਂ? ਤੇਰਾ ਸਾਡੇ ਨਾਲ ਸੰਬੰਧ ਕੀ ਹੈ, ਐਂ ਦੱਸ, ਕਿਉਂ ਆਈਏ ਤੇਰੇ ਪਿੱਛੇ? ਠੀਕ ਹੈ ਨਾ? ਸੋ ਤੁਸੀਂ ਪਹਿਲਾਂ ਹੀ ਬਹੁਤ ਜ਼ਿਆਦਾ ਹਰਾਸਮੈਂਟ ਹੈ ਜਿਹੜੀ ਸਿਲੈਕਟਡ ਸਾਥੀਆਂ ਦੀ ਕਰ ਚੁੱਕੇ ਹੋ। ਸੋ ਉਹਨਾਂ ਨੂੰ ਬਈ ਮੈਂ ਸਾਵਧਾਨ ਕਰਨਾ ਚਾਹੁੰਦਾ ਵੀ ਸਿਲੈਕਟਡ ਕੈਂਡੀਡੇਟ ਦੇ ਕੰਮਾਂ ਦੇ ਵਿੱਚ ਰੋੜਾ ਨਾ ਬਣੋ। ਜਿਹੜਾ ਵੀ ਕੋਈ ਧਰਨਾ ਲਾਉਣਾ, ਚਾਹੇ ਕੁਛ ਵੀ ਲਾਉਣਾ ਹੈ, ਉਹ ਸਿਲੈਕਟਡ ਕੈਂਡੀਡੇਟ ਨੇ ਜਿਹੜੇ ਛੱਬੀ ਸੌ, ਉਹ ਆਪਣਾ ਨਿਰਣਾ ਬਈ ਆਪ ਲੈਣਗੇ। ਤੁਹਾਨੂੰ ਵਿੱਚ ਇਨਵੋਲਵ ਹੋਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਬਈ ਸਾਡੇ ਛੱਬੀ ਸੌ ਸਾਥੀਆਂ ਦੇ ਵਿੱਚ ਨਹੀਂ ਆਉਂਦੇ, ਠੀਕ ਹੈ ਨਾ? ਜੇ ਤੁਹਾਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਅਸੀਂ ਪਹਿਲਾਂ ਵੀ ਸ਼ੁਰੂ ਤੋਂ ਜੁੜੇ ਹੋਏ ਹਾਂ ਜੀ, ਫਲਾਨਾ ਕਰੇ ਹੋਏ ਹਾਂ ਜੀ, ਤਾਂ ਸ਼ੁਰੂ ਤੋਂ ਬਈ ਸਾਰਿਆਂ ਨੂੰ ਪਤਾ ਹੀ ਹੈ ਤੁਸੀਂ ਕੀ ਕੁਝ ਕੀਤਾ ਹੈ, ਠੀਕ ਹੈ। ਤੁਹਾਡੇ ਤੋਂ ਹਿਸਾਬ ਮੰਗਿਆ ਗਿਆ ਤਾਂ ਤੁਸੀਂ ਅਗਲਿਆਂ ਨੂੰ ਇਹ ਦੱਸਦੇ ਹੋ ਵੀ ਅਸੀਂ ਤੁਸੀਂ ਕੀ ਸਾਡੇ ਤੇ ਫਲਾਨਾ ਲੱਗੇ ਹੋਏ ਹੋ, ਡੀ ਸੀ ਲੱਗੇ ਹੋਏ ਹੋ, ਵੀ ਅਸੀਂ ਤੁਹਾਨੂੰ ਹਿਸਾਬ ਦੇਈਏ, ਠੀਕ ਹੈ। ਤੁਹਾਡੀ ਬੋਲਬਾਣੀ ਸਹੀ ਨਹੀਂ ਹੈਗੀ, ਉਹਨੂੰ ਸੁਧਾਰੋ। ਤੁਹਾਡੇ ਵਿੱਚ ਲੀਡਰੀ ਵਾਲਾ ਕੋਈ ਗੁਣ ਹੈ ਨਹੀਂ, ਠੀਕ ਹੈ ਜੀ। ਸੋ ਸਾਥੀ ਵੀਰਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਬੰਦਿਆਂ ਤੋਂ ਸਾਵਧਾਨ।
ਤੇ ਜਿਹੜੇ ਵੀ ਆਪਾਂ ਕਿਸੇ, ਇਹ ਨਹੀਂ ਹੈਗਾ ਵੀ ਆਪਾਂ ਮੰਨ ਕੇ ਚੱਲੋ ਵੀ ਕਿਸੇ ਦੂਜੀ ਪਾਰਟੀ ਨਾਲ, ਮੈਂ ਤਾਂ ਸਿਰਫ ਤੁਹਾਡੇ ਚੋਂ ਸਿਲੈਕਟਡ ਇੱਕ ਕੈਂਡੀਡੇਟ ਹਾਂ। ਮੇਰਾ ਮਕਸਦ ਵੀਡੀਓ ਬਣਾਉਣ ਦਾ ਇਹ ਨਹੀਂ ਵੀ ਮੈਂ ਦੂਜੇ ਪੱਖ ਨੂੰ ਲੈ ਕੇ ਵੀਡੀਓ ਬਣਾ ਰਿਹਾ। ਆਪਾਂ ਕਿਸੇ ਨੂੰ ਵੀ ਸਹੀ ਨਹੀਂ ਕਹਿ ਸਕਦੇ, ਜਾਂ ਸਹੀ ਆਪਾਂ ਉਸ ਬੰਦੇ ਨੂੰ ਕਹਿ ਰਹੇ ਹਾਂ ਯਾਰ ਵੀ ਜਿਹੜਾ ਸਿਲੈਕਟਡ ਹੈ ਤੇ ਤੁਹਾਡੇ ਪੱਖ ਦੀ ਗੱਲ ਕਰਦਾ। ਜਿਵੇਂ ਹੁਣ ਬਈ ਬਹੁਤ ਸਾਰੇ ਮੇਰੇ ਵੀਰ ਹੋਰ ਵੀ ਵੀਡੀਓ ਬਣਾਉਂਦੇ ਨੇ, ਉਹਨਾਂ ਨੇ ਬਈ ਵੀਡੀਓ ਬਣਾ ਕੇ ਵੀ ਜਾਂ ਹੋਰ ਮੁੰਡੇ ਜਿਹੜੇ ਉੱਥੇ ਗਏ ਸੀ ਮੀਟਿੰਗਾਂ ਕਰਦੇ ਨੇ, ਮੇਰੇ ਅੱਧਿਆਂ ਦੇ ਨਾਮ ਯਾਦ ਨੇ, ਅੱਧਿਆਂ ਦੇ ਨਹੀਂ। ਉਹ ਬਈ ਉਹਨਾਂ ਨੇ ਵੀਡੀਓ ਆਡੀਓ ਪਾ ਕੇ ਸ਼ੇਅਰ ਬਹੁਤ ਕਰੀ ਗਰੁੱਪਾਂ ਦੇ ਵਿੱਚ, ਆਪਾਂ ਸਾਰੇ ਗਰੁੱਪਾਂ ਦੇ ਵਿੱਚ ਹੈਗੇ ਹਾਂ। ਜਦੋਂ ਬਈ ਉਹ ਕਹਿ ਰਹੇ ਨੇ, ਮੰਨ ਕੇ ਚੱਲੋ ਵੀ ਮਹਿਕਮੇ ਨੇ ਤੁਹਾਨੂੰ ਅੱਠ ਤਰੀਕ ਦਿੱਤੀ ਹੈ, ਫਿਰ ਜੇ ਤੁਹਾਨੂੰ ਇੰਨੀ ਉਹ ਸੋਚ ਸੀ ਵੀ ਮੰਨ ਕੇ ਚੱਲੋ ਜੇ ਤੁਸੀਂ ਛੱਬੀ ਸੌ ਬੰਦੇ ਨਾਲ ਖੜ੍ਹਨਾ ਵੀ ਚਾਹੁੰਦੇ ਹੋ, ਤਾਂ ਫਿਰ ਬਈ ਛੱਬੀ ਸੌ ਬੰਦੇ ਦੀ ਤੁਸੀਂ ਆਵਾਜ਼ ਸੁਣੀ ਕਿਉਂ ਨਹੀਂ? ਉਹਨਾਂ ਦੇ ਕਹੇ ਅਨੁਸਾਰ ਤੁਸੀਂ ਰੁਕੇ ਕਿਉਂ ਨਹੀਂ ਬਈ? ਕਿਉਂ ਗਏ ਉੱਥੇ ਅੱਠ ਤਰੀਕ ਨੂੰ? ਜੇ ਤੁਸੀਂ ਨਾ ਗਏ ਹੁੰਦੇ, ਨਾ ਤਾਂ ਬਈ ਮੈਨੂੰ ਇਹ ਵੀਡੀਓ ਬਣਾਉਣੀ ਪੈਂਦੀ, ਨਾ ਹੀ ਬਈ ਤੁਹਾਨੂੰ ਇੰਨਾ ਜਲੀਲ ਹੋਣਾ ਪੈਂਦਾ, ਠੀਕ ਹੈ। ਅਤੇ ਨਾਲੇ ਬਈ ਜਿਹੜੇ ਸਾਥੀ ਛੱਬੀ ਸੌ ਬੰਦਾ ਹੈ, ਉਹਦੇ ਵਿੱਚੋਂ ਜੇ ਮੰਨ ਕੇ ਚੱਲੋ ਜਿੰਨੇ ਹੁਣ ਤੁਹਾਡੇ ਨਾਲ ਜਿਵੇਂ ਵੀਹ ਤੀਹ ਸੀ, ਤਾਂ ਉੱਧਰੋਂ ਤੁਹਾਡੇ ਨਾਲੋਂ ਘੱਟੋ ਘੱਟ ਹਜ਼ਾਰ ਦੋ ਹਜ਼ਾਰ ਬੰਦਾ ਤੁਹਾਡੇ ਨਾਲ ਜੁੜਨਾ ਸੀ, ਜੇ ਤੁਸੀਂ ਮੰਨ ਕੇ ਚੱਲੋ ਵੇਟ ਕਰ ਲੈਂਦੇ, ਠੀਕ ਹੈ। ਵੇਟ ਤੁਸੀਂ ਨਹੀਂ ਕਰੀ ਬਈ, ਤੁਹਾਡੇ 'ਚ ਕੋਈ ਲੀਡਰੀ ਵਾਲਾ ਗੁਣ ਹੀ ਹੈ ਨਹੀਂ। ਜਦੋਂ ਤੁਹਾਨੂੰ ਹਰੇਕ ਪਾਸੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਵੀ ਬਈ ਜੀ ਦੋ ਚਾਰ ਦਿਨ ਵੇਟ ਕਰ ਲਓ, ਠੀਕ ਹੈ, ਫਿਰ ਤੁਹਾਡੇ ਨਾਲ ਲੱਗ ਕੇ ਧਰਨਾ ਲਾਵਾਂਗੇ। ਤੁਸੀਂ ਸੁਣੀ ਤਾਂ ਬਈ ਕਿਸੇ ਦੀ ਹੈ ਨਹੀਂ, ਆਪਦੀ ਮਨਮਾਨੀ ਲੋਕਾਂ ਨੂੰ ਗਾਲਾਂ ਕੱਢੀ ਗਏ ਹੋ, ਤੁਸੀਂ ਧਰਨੇ 'ਤੇ ਆ ਜਿਓ, ਫਲਾਨਾ ਕਰ ਦਿਓ, ਠੀਕ ਹੈ। ਦੋ ਚਾਰ ਵੀਡੀਓ ਹੋਰ ਵੀ ਤੁਹਾਡੀਆਂ ਵਾਇਰਲ ਹੋਈਆਂ ਨੇਗੀਆਂ ਵੀ ਦੱਸ ਯਾਰ ਤੁਸੀਂ ਕੋਈ ਜੰਨ 'ਤੇ ਚੱਲੇ ਹੋ, ਮੈਂ ਜੀ ਵਾਲ ਕਟਾ ਲਏ ਜੀ, ਮੈਂ ਇਹ ਕਰ ਲਿਆ ਜੀ। ਸੋ ਇਹੋ ਜਿਹੀਆਂ ਗੱਲਾਂ ਬਈ ਜਿਹੜਾ ਲੀਡਰ ਬੰਦੇ ਹੁੰਦੇ ਨੇ ਉਹਨਾਂ ਨੂੰ ਨਹੀਂ ਸੋਭਦੀਆਂ, ਠੀਕ ਹੈ ਨਾ। ਤੁਸੀਂ ਤਰੀਕੇ ਨਾਲ ਗੱਲਬਾਤ ਤਾਂ ਕਰੋ ਨਾ, ਸਲੀਕੇ ਨਾਲ ਕਹੋ, ਤੁਹਾਡੇ ਪਿੱਛੇ ਵੀ ਤੁਰੇ ਕੋਈ, ਠੀਕ ਹੈ ਨਾ। ਤੁਹਾਡੇ ਪਿੱਛੇ ਨਾ ਆਉਣ ਦਾ ਕਾਰਨ ਹੀ ਇਹ ਸੀ ਸਭ ਤੋਂ ਵੱਡਾ ਤਾਂ। ਸੋ ਇੰਨੀਆਂ ਕੁ ਗੱਲਾਂ ਬਈ ਮੈਂ ਕਹਿੰਦਾ ਹੋਇਆ ਵੀ ਇਹਨਾਂ ਚੀਜ਼ਾਂ ਤੋਂ ਸਾਵਧਾਨ, ਵੀ ਛੱਬੀ ਸੌ ਬੰਦਾ ਬਈ ਜਿਹੜਾ ਉਹਨਾਂ ਲਈ ਬਈ ਅਪਡੇਟ ਇਹੀ ਹੈ ਵੀ ਹੁਣ ਦੇਖੋ ਤੁਹਾਨੂੰ ਪਤਾ ਹੀ ਹੈ ਆਪਣੇ ਬਿਜਲੀ ਮੰਤਰੀ ਜਿਹੜੇ ਨਵੇਂ ਬਣੇ ਨੇ ਲੁਧਿਆਣੇ ਤੋਂ, ਸੰਜੇ ਅਰੋੜਾ ਜੀ, ਉਹਨਾਂ ਨੇ ਬਈ ਬਿਆਨ ਦਿੱਤਾ ਵੀ ਪੰਦਰਾਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਪੱਚੀ ਸੌ ਕੈਂਡੀਡੇਟ ਉਹਨਾਂ ਨੇ ਭਰਤੀ ਕਰਨਾ ਹੈ ਅਤੇ ਉਦੋਂ ਤੱਕ ਬਈ ਆਪਾਂ ਨੂੰ ਵੇਟ ਕਰਨੀ ਚਾਹੀਦੀ ਆ, ਉਹ ਤੋਂ ਪਹਿਲਾਂ ਆਪਾਂ ਕੋਈ ਧਰਨਾ ਵਗੈਰਾ ਨਾ ਵਿਚਾਰੀਏ। ਸੋ ਸਾਰੇ ਸਾਥੀ ਵੀਰਾਂ ਨੂੰ ਇਹੀ ਬੇਨਤੀ ਹੈ, ਠੀਕ ਹੈ ਜੀ, ਕਿਸੇ ਪਿੱਛੇ ਲੱਗਣ ਦੀ ਲੋੜ ਨਹੀਂ। ਸੋ ਆਪਣਾ ਭਲਾ ਬੁਰਾ ਤੁਸੀਂ ਆਪ ਸੋਚੋ, ਮਹਿਕਮਾ ਆਪਣੇ ਨਾਲੋਂ ਵੱਧ ਸਿਆਣਾ ਹੈ, ਉਹਨਾਂ ਨੂੰ ਬੰਦਿਆਂ ਦੀ ਲੋੜ ਹੈ। ਜੇ ਆਪਾਂ ਉਹਨਾਂ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਾਂਗੇ ਤਾਂ ਉਹ ਇਸੇ ਤਰੀਕੇ ਨਾਲ ਆਪਾਂ ਨੂੰ ਮਤਲਬ ਜਲਦੀ ਤੋਂ ਜਲਦੀ ਭਰਤੀ ਕਰਨਗੇ। ਸੋ ਜੇ ਬਈ ਆਪਾਂ ਉਹਨਾਂ ਨਾਲ ਪੰਗੇ ਲਈ ਜਾਵਾਂਗੇ, ਕੋਈ ਧਰਨਾ ਲਾ ਦਾਂਗੇ ਜਾਂ ਐਂ ਕਰਦਾ ਕੁਛ ਵੀ ਕਰ ਦਾਂਗੇ, ਸੋ ਅਗਲਿਆਂ ਨੇ ਆਪਾਂ ਨੂੰ ਹੀ ਹਰਾਸਮੈਂਟ ਕਰਨਾ ਹੈ, ਮਤਲਬ ਆਪਣੀ ਭਰਤੀ ਨੂੰ ਹੀ ਲੇਟ ਕਰਨਾ ਹੈ। ਫਿਰ ਬਈ ਆਪਾਂ ਨੂੰ ਅੱਗੇ ਜਾ ਕੇ ਜਿਹੜਾ ਆਪਾਂ ਏਲਮ ਦਾ ਸੀ ਆਰ ਏ ਲੈਣਾ ਉਹ ਨਹੀਂ ਮਿਲਣਾ ਬਈ, ਹੈ ਨਾ, ਇਸੇ ਸਰਕਾਰ ਦੇ ਵਿੱਚ। ਸੋ ਜੇ ਆਪਾਂ ਨੇ ਅਗਲਾ ਸੀ ਆਰ ਏ ਲੈਣਾ ਤਾਂ ਆਪਾਂ ਨੂੰ ਮਹਿਕਮੇ ਦੇ ਨਾਲ ਮਿਲ ਕੇ ਚੱਲਣਾ ਪਊ, ਕਿਉਂਕਿ ਜਿਹੜੀਆਂ ਪਹਿਲਾਂ ਮੀਟਿੰਗਾਂ ਹੋਈਆਂ ਨੇ, ਮੇਰੀ ਬਾਈਆਂ ਨਾਲ ਗੱਲ ਹੋਈ ਸੀ, ਉਹ ਸਫਲ ਰਹੀਆਂ ਨੇ। ਉਹਨਾਂ ਦਾ ਵੀ ਕਹਿਣਾ ਇਹੀ ਸੀ ਵੀ ਬਈ ਜੇ ਤੁਸੀਂ ਅਗਲਾ ਸੀ ਆਰ ਏ ਲੈਣਾ ਤਾਂ ਤੁਸੀਂ ਸੰਯਮ ਨਾਲ ਚੱਲੋ, ਮਹਿਕਮੇ ਨੂੰ ਬੰਦਿਆਂ ਦੀ ਲੋੜ ਹੈ। ਮਹਿਕਮੇ ਨੇ ਘੱਟੋ ਘੱਟ ਦਸ ਗਿਆਰਾਂ ਹਜ਼ਾਰ ਬੰਦਾ ਜਿਹੜਾ ਉਹ ਭਰਤੀ ਕਰਨਾ। ਅੱਗੇ ਤੁਹਾਨੂੰ ਬਈ ਸੀ ਆਰ ਏ ਵੀ ਵਧੀਆ ਮਤਲਬ ਵੈਲਿਊ ਨਾਲ, ਵੋਲੀਅਮ ਨਾਲ ਮਿਲੂਗਾ। ਅਤੇ ਸੋ ਇੰਨਾ ਕੁ ਕਹਿੰਦਾ ਹੋਇਆ ਬਈ ਵੀਡੀਓ ਨੂੰ ਮੈਂ ਐਂਡ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸੇ ਤਰ੍ਹਾਂ ਦੀਆਂ ਜੀ ਹੋਰ ਵੀਡੀਓ ਤੇ ਆਪਣੀ ਅਪ੍ਰੈਂਟਿਸਸ਼ਿਪ ਜਾਂ ਏਲਮ ਨਾਲ ਸੰਬੰਧਿਤ ਵੀਡੀਓ ਲੈਣ ਵਾਸਤੇ ਜਾਂ ਮਤਲਬ ਸੁਣਨ ਵਾਸਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਧੰਨਵਾਦ ਜੀ।